ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਅੱਜ ਪਹੁੰਚੇ ਆਪਾਂ ਸਿਵਲ ਹਸਪੀਟਲ ਬਲਾਚੌਰ ਦੇ ਵਿੱਚ। ਜ਼ਿਲਾ ਪ੍ਰਧਾਨ ਕਾਂਗਰਸ ਅਜੇ ਮੰਗੂਪੁਰ ਜੀ ਸਾਡੇ ਨਾਲ ਨੇ, ਆਜੋ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਬਹੁਤ ਵਾਰਦਾਤਾਂ ਤੁਸੀਂ ਦੇਖ ਵੀ ਲਈਆਂ, ਬੰਗਿਆਂ ਦੇ ਵਿੱਚ ਵੀ ਦੇਖ ਲਈ, ਇਹ ਵੀ ਦੇਖ ਲਈ, ਤੇ ਕੀ ਗੱਲ ਕੀ ਹੈ ਜੀ, ਸਾਂਭਿਆ ਨਹੀਂ ਜਾਂਦਾ ਦੇਸ਼ ਜਾਂ ਕੀ ਚੱਕਰ ਕੀ ਹੈ?
ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਇਹਨਾਂ ਦਾ ਧਿਆਨ ਲਾਅ ਐਂਡ ਆਰਡਰ ਵੱਲ ਹੈ ਨਹੀਂ, ਇਹਨਾਂ ਦਾ ਧਿਆਨ ਆਮ ਲੋਕਾਂ ਵੱਲ ਹੈ ਨਹੀਂ। ਜਿਹੜਾ ਵਪਾਰੀ ਵਰਗ ਚੀਕ ਚੀਕ ਕੇ ਕਹਿ ਰਿਹਾ ਕਿ ਸਾਨੂੰ ਐਕਸਟੋਰਸ਼ਨ ਦੀਆਂ ਕਾਲ ਆ ਰਹੀਆਂ, ਕਦੇ ਕਿਸੇ ਦੇ ਘਰ ਗੋਲੀ ਚੱਲਦੀ ਸੀ, ਕਿਸੇ ਜਿਹੜਾ ਵਪਾਰੀ ਵਰਗ ਹੈ ਕਿਸੇ ਦੇ ਸ਼ੋਰੂਮ ਦੇ ਬਾਹਰ ਗੋਲੀ ਮਾਰੀ ਜਾ ਰਹੀ ਹੈ, ਪਰ ਸਰਕਾਰ, ਪ੍ਰਸ਼ਾਸਨ, ਪੁਲਿਸ ਦਾ ਇਸ ਵੱਲ ਧਿਆਨ ਹੀ ਨਹੀਂ ਹੈਗਾ। ਤੇ ਉਹਦਾ ਰਿਜ਼ਲਟ ਆ ਕਿ ਹਰੇਕ ਤੀਜੇ ਦਿਨ ਕਿਸੇ ਨਾ ਕਿਸੇ ਨੂੰ ਹੱਤਿਆ ਹੋ ਰਹੀ ਹੈ, ਮਾਰਿਆ ਜਾ ਰਿਹਾ। ਤੇ ਆ ਸਿਰਫ ਸੋਸ਼ਲ ਮੀਡੀਆ ਤੇ ਕਹੀ ਜਾਂਦੇ ਕਿ ਸਭ ਠੀਕ ਚੱਲਦਾ, ਪਰ ਪਿਛਲੇ 2-3 ਸਾਲ ਤੋਂ ਅਸੀਂ ਰੌਲਾ ਪਾਉਂਦੇ ਪਏ ਹਾਂ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਬਹੁਤ ਮਾੜੀ ਹੋ ਚੁੱਕੀ ਹੈ, ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਇਹਦੇ ਵੱਲ ਦੇਖਣਾ ਚਾਹੀਦਾ। ਪਰ ਸਾਰੀ ਦੀ ਸਾਰੀ ਪੁਲਿਸ ਤਾਂ ਇਹਨਾਂ ਨੇ ਕੇਜਰੀਵਾਲ ਤੇ ਉਹਨਾਂ ਦੀ ਟੀਮ ਦੇ ਆਲੇ ਦੁਆਲੇ ਲਾ ਕੇ ਰੱਖੀ ਹੋਈ ਹੈ। ਸਾਰੀ ਦੀ ਸਾਰੀ ਪੁਲਿਸ ਦੀ ਅਗਰ ਤੁਸੀਂ ਕਰੋ, ਉਹ ਤਾਂ ਇਹਨਾਂ ਦੀ ਰੱਖਿਆ ਵਿੱਚ ਰੱਖੀ ਹੋਈ ਹੈ। ਥਾਣਿਆਂ ਵਿੱਚ ਜਾਂ ਤੁਸੀਂ ਐਂ ਦੱਸੋ ਕਿ ਜਿਹੜੇ ਆਪਣੇ ਡਿਸਟ੍ਰਿਕਟ ਹੈਗੇ ਆ, ਉਹਨਾਂ ਵਿੱਚ ਪੁਲਿਸ ਹੈ ਕਿੱਥੇ ਹੈਗੀ ਹੈ? ਜਿੰਨੀ ਕੁ ਹੈਗੀ ਹੈ ਉਹ ਥਾਣਿਆਂ ਜੋਗੀ ਨਹੀਂ ਹੈਗੀ, ਤਾਂ ਉਹਨਾਂ ਨੇ ਬਾਹਰ ਲਾਅ ਐਂਡ ਆਰਡਰ ਸੰਭਾਲਣ ਲਈ ਕਰਨਾ ਕੀ ਹੈ? ਜਾਂ ਜਿਹੜੀ ਥੋੜ੍ਹੀ ਮੋਟੀ ਬਚੀ ਹੋਈ ਹੈ, ਉਹ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਆਪਣੇ ਕੈਂਡੀਡੇਟ ਜਿਤਾਉਣ ਨੂੰ ਬਾਕੀਆਂ ਨਾਲ ਧੱਕਾ ਕਰਨ ਲਈ ਲਾਈ ਹੋਈ ਹੈ। ਆਹ ਹਾਲਾਤ ਹੈ ਇਸ ਟਾਈਮ ਜਿਹੜੇ ਇਹਨਾਂ ਨੇ ਪੂਰੇ ਪੰਜਾਬ ਦੇ ਕੀਤੇ ਹੋਏ ਆ।
ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਕਦੇ ਗੋਲੀकांड ਦਾ ਮਸਲਾ ਸੁਣਿਆ ਨਹੀਂ ਸੀ।
ਨਹੀਂ ਬ੍ਰਦਰ, ਮੈਂ ਨਹੀਂ ਕਹਿੰਦਾ ਕਿ ਜਦ ਨਹੀਂ ਹੁੰਦੀ ਹੋਊਗੀ, ਪਰ ਆਹ ਹੈ ਅਗਰ ਇੱਕਾ ਦੁੱਕਾ ਕਿਤੇ ਕੁਝ ਹੁੰਦਾ ਸੀਗਾ ਤਾਂ ਪੂਰੀ ਪੁਲਿਸ ਸਚੇਤ ਹੋ ਜਾਂਦੀ ਸੀਗੀ। ਸੀਐਮ ਜੀ ਆਪ ਇਹਦੇ ਵੱਲ ਧਿਆਨ ਦਿੰਦੇ ਹੁੰਦੇ ਸੀ, ਸਾਰੀ ਸਰਕਾਰ ਅਗਰ ਕਿਤੇ ਇੱਦਾਂ ਦਾ ਵਾਕਿਆ ਹੁੰਦਾ ਸੀ ਉਹਦੇ ਨਾਲ ਆ ਕੇ ਖੜ੍ਹ ਜਾਂਦੇ ਸੀ। ਮੌਜੂਦਾ ਸਰਕਾਰ ਵਿੱਚ ਤਾਂ ਐਂ ਲੱਗਦਾ ਕਿ ਐਮਐਲਏ ਜਾਂ ਇਹਨਾਂ ਦੇ ਬਾਕੀ ਨੁਮਾਇੰਦਿਆਂ ਨੂੰ ਜਾਂ ਸੀਐਮ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ ਕਿ ਪੰਜਾਬ ਇਹਨਾਂ ਨੇ ਛੱਡਿਆ ਰੱਬ ਦੇ ਭਰੋਸੇ ਹੋਇਆ ਹੈਗਾ। ਕਿ ਇਸ ਟਾਈਮ ਜਿਹੜੀ ਪੰਜਾਬ ਦੀ ਸਿਚੁਏਸ਼ਨ ਹੋਈ ਵੀ ਹੈ, ਐਂ ਲੱਗਦਾ ਕਿ ਪੰਜਾਬ ਭਗਵੰਤ ਮਾਨ ਨਹੀਂ ਕਿ ਗੈਂਗਸਟਰ ਚਲਾਉਂਦੇ ਪਏ ਆ, ਜਿਹਨੂੰ ਦੇਖਦੇ ਉਹਨੂੰ ਗੋਲੀ ਮਾਰ ਦਿੰਦੇ ਆ, ਜਿਹਨੂੰ ਦੇਖਦੇ ਉਸ ਤੋਂ ਪੈਸੇ ਇਕੱਠੇ ਕਰ ਲੈਂਦੇ ਆ। ਡਰ ਦਾ ਮਾਹੌਲ ਹੈ ਸਾਰਿਆਂ ਵਿੱਚ।
ਭਾਜੀ, ਕੱਲ੍ਹ ਨੂੰ ਸਾਡੇ ਨਾਲ ਵੀ ਇਦਾਂ ਹੋ ਸਕਦਾ, ਪਰ ਇਹਦੇ ਲਾਉਣ
ਸਾਰਿਆਂ ਨਾਲ, ਸਾਨੂੰ ਸਾਰਿਆਂ ਨੂੰ ਧਮਕੀਆਂ ਆਉਂਦੀਆਂ ਪਈਆਂ, ਸਾਨੂੰ ਸਾਰਿਆਂ ਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਜਾਂ ਤਾਂ ਇਹਨਾਂ ਨੂੰ ਪੈਸੇ ਦੇ ਦਿਓ, ਨਹੀਂ ਆਪਣੇ ਘਰਾਂ ਦੇ ਅੰਦਰ ਤਾਲੇ ਲੈ ਕੇ ਬਹਿ ਜਾਓ। ਪਰ ਮੈਂ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੇ ਹੋਣ ਦੇ ਨਾਤੇ ਅਜੇ ਮੰਗੂਪੁਰ ਪਹਿਲਾਂ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਆਵਾਜ਼ ਚੱਕਦੇ ਰਹੇ ਹਾਂ, ਪ੍ਰਦਰਸ਼ਨ ਕਰਦੇ ਰਹੇ। ਆਉਣ ਵਾਲੇ ਸਮੇਂ ਵਿੱਚ ਵੀ ਸਰਕਾਰ ਨੂੰ ਜਗਾਉਣ ਲਈ ਕੁਝ ਤਕੜਾ ਤੇ ਬੜਾ ਪ੍ਰਦਰਸ਼ਨ ਕਰਨਾ ਪਊਗਾ, ਸ਼ਾਇਦ ਆ ਸਰਕਾਰ ਉਸ ਤੋਂ ਬਾਅਦ ਜਾਗੂਗੀ।
ਭਾਜੀ, ਬਦਲੂਗਾ ਕੁਛ ਨਾ ਕੁਛ ਜਾਂ ਹਜੇ ਕਿ ਨਹੀਂ?
ਬਿਲਕੁਲ, ਬਿਲਕੁਲ। ਵੈਸੇ ਤਾਂ ਜਿਹੜੇ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਏ ਹੋਏ ਆ, ਲੋਕਾਂ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਬਹੁਤ ਰੋਸ਼ ਹੈ, ਉਹਦਾ ਜਵਾਬ ਇਸ ਸਰਕਾਰ ਨੂੰ ਮਿਲ ਜਾਣਾ। 2027 ਵਿੱਚ ਲੋਕਾਂ ਨੇ ਇਸੇ ਗੱਲ ਕਰਕੇ ਜਿਹੜਾ ਸਾਡੇ ਵਪਾਰੀ ਵਰਗ ਨਾਲ ਜਾਂ ਵੱਖ-ਵੱਖ ਹੋਰ ਵੀ ਜਿਹੜੇ ਲੋਕ ਹੈਗੇ ਆ, ਜਿਹੜਾ ਡਰ ਦਾ ਮਾਹੌਲ ਹੈ, ਡਰੇ ਹੋਏ ਆ, ਉਹਦੇ ਲਈ ਜਿਹੜੀ ਆ ਸਰਕਾਰ ਹੈਗੀ, ਉਹਨਾਂ ਨੇ ਉਖਾੜ ਕੇ ਚੱਕ ਕੇ ਪਰੇ ਸਿੱਟਣੀ ਹੈਗੀ।
ਇੱਦਾਂ ਤਾਂ ਜਾਨਵਰਾਂ ਨੂੰ ਵੀ ਨਹੀਂ ਕੀਤਾ ਜਾਂਦਾ ਜਿੱਦਾਂ ਇਨਸਾਨਾਂ ਨੂੰ ਹੋ ਰਿਹਾ।
ਹਾਲਾਤ ਅੱਜ ਦੇ ਦਿਨ ਹੋਏ ਹੋਏ ਆ। ਮੈਂ ਉਹੀ ਤਾਂ ਕਹਿੰਦਾ ਕਿ ਜੋ ਪੰਜਾਬ ਦੇ ਹਾਲਾਤ ਬਣਾਏ ਹੋਏ, ਇੱਕ ਪਾਸੇ ਭਗਵੰਤ ਮਾਨ ਕਹਿੰਦਾ ਪਿਆ ਕਿ ਰਿਵਰਸ ਮਾਈਗ੍ਰੇਸ਼ਨ ਹੋਊਗੀ, ਕਿ ਜਿਹੜੇ ਬਾਹਰ ਲੋਕੀ ਗਏ ਹੋਏ ਆ ਵਾਪਸ ਪੰਜਾਬ ਵਿੱਚ ਆਉਂਗੇ, ਪਰ ਮੈਨੂੰ ਲੱਗਦਾ ਕਿ ਜਿੰਨਾ ਇਹਨਾਂ ਨੇ ਪੰਜਾਬ ਵਿੱਚ ਡਰ ਦਾ ਮਾਹੌਲ ਬਣਾਇਆ ਹੋਇਆ, ਪੰਜਾਬ ਵਿੱਚ ਕੋਈ ਚੰਗਾ ਬੰਦਾ ਰਹੂਗਾ ਹੀ ਨਹੀਂ ਹੈਗਾ, ਸਾਰਿਆਂ ਨੇ ਬਾਹਰ ਨੱਠ ਜਾਣਾ।
ਯੂਥ ਨੂੰ ਮੈਸੇਜ ਕੀ ਹੈ ਭਾਈ?
ਮੈਂ ਸਾਰੇ ਭਰਾਵਾਂ ਨੂੰ, ਪੰਜਾਬ ਨੂੰ ਆ ਮੈਸੇਜ ਦਿੰਦਾ ਕਿ ਸਾਨੂੰ ਆਪਣਾ ਖਿਆਲ ਆਪ ਰੱਖਣਾ ਪਊਗਾ। ਆਓ ਸਾਰੇ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰੀਏ ਇਸ ਸਰਕਾਰ ਨੂੰ ਜਗਾਉਣ ਲਈ। ਕਿਸੇ ਵੀ ਤਰੀਕੇ ਤੁਸੀਂ ਆਪਣਾ ਪ੍ਰਦਰਸ਼ਨ ਕਰ ਸਕਦੇ ਆ, ਰੋਸ ਪ੍ਰਗਟ ਕਰ ਸਕਦੇ ਹੋ, ਉਹ ਕਰੋ। ਸ਼ਾਇਦ ਉਸ ਤੋਂ ਬਾਅਦ ਆ ਸਰਕਾਰ ਜਾਗੇ, ਪਰ ਇਸ ਸਰਕਾਰ ਤੋਂ ਉਮੀਦ ਹੈ ਨਹੀਂ ਸਾਨੂੰ।